ਹੈਲੋ, ਹਾਂਜੀ, Sat Sri akal ji. ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ ਅੱਜ ਦੇ ਨਵੇਂ ਵਲੌਗ ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਤੇ ਹਾਂਜੀ, ਮਾਰਨਿੰਗ ਦਾ ਟਾਈਮ ਆ ਜੀ ਇੱਥੇ। ਟਾਈਮ ਜਿਹੜਾ ਨੌ ਵਜੇ ਦਾ, ਤੇ ਵਧੀਆ ਸੋਹਣਾ ਦਿਨ ਲੱਗਿਆ ਜੀ ਅੱਜ ਤਾਂ, ਧੁੱਪ ਨਿਕਲੀ ਹੋਈ ਹੈ। ਆਪਾਂ ਮੱਝਾਂ ਨੂੰ ਪਾਣੀ ਪਿਆ ਕੇ ਬਾਹਰ ਬੰਨਤਾ, ਹੁਣ ਆਪਾਂ ਅੰਦਰ ਦੀ ਜਿਹੜੀ ਸਾਫ਼ ਸਫਾਈ ਇੱਥੋਂ ਕਰ ਲੈਂਦੇ ਹਾਂ ਜੀ। ਤੇ ਬੇਟੇ ਨੂੰ ਮੈਂ ਸਕੂਲ ਭੇਜ ਦਿੱਤਾ ਸੀਗਾ, ਉਹ ਸਕੂਲ ਚਲਿਆ ਗਿਆ ਕਿਉਂਕਿ ਉਹਦੀ ਵੈਨ ਆ ਜਾਂਦੀ ਹੈ ਜੀ ਸਾਢੇ ਅੱਠ, ਤੇ ਉਹ ਸਕੂਲ ਗਿਆ ਚਲਾ। ਤੇ ਆਪਾਂ ਵੀ ਚਾਹ ਪਾਣੀ ਪੀ ਕੇ ਯਾਨੀ ਕਿ ਆਪਣੇ ਜਿਹੜੇ ਅਰਲੀ ਮਾਰਨਿੰਗ ਦੇ ਕੰਮ ਹੁੰਦੇ ਨੇ ਉਹ ਖਤਮ ਹੋ ਚੁੱਕੇ ਸੀ। ਤੇ ਬਸ ਹੁਣ ਮੈਂ ਮੱਝਾਂ ਨੂੰ ਪਾਣੀ ਪਿਆ ਕੇ ਬੰਨ੍ਹਤਾ ਬਾਹਰ, ਤੇ ਹੁਣ ਬਸ ਇੱਥੋਂ ਕਰ ਦਿੰਦੇ ਹਾਂ ਜੀ ਸਾਫ਼ ਸਫਾਈ ਆਪਾਂ। ਤੇ ਹੁਣ ਇੱਥੋਂ ਪਹਿਲਾਂ ਸਾਰਾ ਸੁੰਬਰ ਕੇ ਫਿਰ ਆਪਾਂ ਚੱਕ ਦਿਆਂਗੇ ਗੋਹਾ। ਬਾਕੀ ਤਾਂ ਅੱਜ ਸਾਰਾ ਦਿਨ ਜਿਹੜਾ ਬਿਜੀ ਚੱਲਣ ਵਾਲਾ ਹੈ ਜੀ, ਸਾਰਾ ਦਿਨ ਹੀ ਇਸ ਤਰ੍ਹਾਂ ਕੰਮ ਦੇ ਵਿੱਚ ਵਿਅਸਤ ਰਵਾਂਗੇ। ਇੱਕ ਤਾਂ ਦੋ ਦਿਨਾਂ ਬਾਅਦ ਧੁੱਪ ਨਿਕਲੀ ਆ। ਲਓ ਜੀ, ਆਪਾਂ ਇੱਥੋਂ ਸੁੰਬਰ ਲਿਆ, ਸਾਰਾ ਸਾਫ਼ ਕਰ ਲਿਆ। ਤੇ ਇਹਨੂੰ ਗੁਗਲੂ ਜੇ ਨੂੰ ਹਜੇ ਮੈਂ ਇੱਥੇ ਰਹਿਣ ਤਾ, ਕਿਉਂਕਿ ਇਹਨੂੰ ਉੱਧਰਲੀ ਸਾਈਡ ਬੰਨ੍ਹਦੀ ਹੁੰਦੀ, ਉੱਥੇ ਹਾਲੇ ਧੁੱਪ ਨਹੀਂ ਆਈ ਸੀਗੀ। ਮੈਂ ਕਿਹਾ ਚਲੋ ਬਾਅਦ ਚ ਬੰਨੂੰਗੀ। ਤੇ ਹਾਂਜੀ, ਬਾਕੀ ਅੱਜ ਆਪਣਾ ਸਾਰਾ ਦਿਨ ਇਸ ਤਰ੍ਹਾਂ ਹੀ ਲੰਘਣ ਵਾਲਾ ਹੈ। ਨਾਲੇ ਤਾਂ ਆਪਾਂ ਜਿਹੜੇ ਦੋ ਦਿਨਾਂ ਦੇ ਕੱਪੜੇ ਕੁਛ ਤਾਂ ਉਹ ਪਹਿਲਾਂ ਤਾਂ ਮੈਂ ਹੁਣ ਉਹ ਜਾ ਕੇ ਤਣੀ 'ਤੇ ਫੈਲਾਉਣੀ ਆ, ਜਾਣੀ ਕਿ ਉਹ ਪਾਉਣੀ ਆ ਕੱਢ ਕੇ ਬਾਹਰ, ਅੰਦਰ ਹੀ ਪਏ ਨੇ ਹਾਲੇ ਮੰਜੇ 'ਤੇ, ਬਾਹਰ ਕੱਢ ਕੇ ਉਹ ਖਿਲਾਰਦੀ ਹਾਂ ਧੁੱਪ ਦੇ ਵਿੱਚ ਜਾਣੀ ਕਿ, ਅਤੇ ਉਹ ਸੁੱਕਣਗੇ ਫਿਰ ਉਹ ਵੀ ਸਾਂਭਣੇ ਨੇ ਤੈਹਾਂ ਲਾ ਕੇ। ਬਾਕੀ ਉਸ ਤੋਂ ਬਾਅਦ ਅੱਜ ਜਿਹੜੇ ਅੱਜ ਵਾਲੇ ਕੱਪੜੇ ਨੇ ਉਹ ਵੀ ਧੋਣੀ ਆ, ਮਸ਼ੀਨ ਚਲਾਉਣੀ ਆ ਜਾ ਕੇ, ਅੱਜ ਹੀ ਧੋਣੇ ਆਪਾਂ। ਅਤੇ ਉਸ ਤੋਂ ਬਾਅਦ ਫਿਰ ਆਪਾਂ ਅੱਜ ਸਾਗ ਦੀ ਤਿਆਰੀ ਵੀ ਕਰਨੀ ਆ, ਵੀ ਸਾਗ ਵੀ ਬਣਾਉਣਾ ਹੈ ਨਾ। ਅਤੇ ਕੰਮ ਜਿਹੜੇ ਅੱਜ ਕਾਫੀ ਬਣ ਗਏ। ਇੱਕ ਤਾਂ ਧੁੱਪ ਦਾ ਹੋ ਜਾਂਦਾ ਜੀ, ਚਲੋ ਵਧੀਆ ਦਿਨ ਲੱਗਿਆ। ਅਤੇ ਹੁਣ ਆਪਾਂ ਗੋਹਾ ਸੱਟ ਲਿਆ, ਜਾਣੀ ਕਿ ਇੱਕ ਬੱਠਲ ਹੀ ਸੀਗਾ ਕਿਉਂਕਿ ਆਪਾਂ ਮਗਰਲਾ ਸੀਗਾ ਜੀ ਇਹ, ਬਸ ਸੁੰਬਰ ਕੇ ਆਪਾਂ ਇੱਥੋਂ ਚੱਕਿਆ, ਸੁੱਕ ਜਿਹੀ ਦਾ ਹੀ ਹੋ ਜਾਂਦਾ, ਬਾਕੀ ਤਾਂ ਹੈ ਨਹੀਂ ਸੀ ਇੰਨਾ। ਅਤੇ ਹੁਣ ਆਪਾਂ ਇੱਥੋਂ ਜਿਵੇਂ ਜ਼ਿਆਦਾ ਖਰਾਬ ਖਰਾਬ ਫਰਸ਼ ਸੀਗੀ, ਜਾਣੀ ਕਿ ਜ਼ਿਆਦਾ ਗੰਦੀ ਹੁੰਦੀ ਆ, ਅਤੇ ਉਹ ਧੋ ਲੈਂਦੇ ਹਾਂ। ਵੈਸੇ ਅੱਗੋਂ ਅੱਗੋਂ ਤਾਂ ਸਾਫ਼ ਰਹਿੰਦੀ ਹੈ ਕਿਉਂਕਿ ਸੁੱਕ ਪੈਂਦੀ ਆ ਨਾ, ਕਾਫੀ ਸਾਰੀ ਸੁੱਕ ਸੱਟ ਦਿੰਦੀ ਹੁੰਦੀ ਹਾਂ ਮੈਂ, ਤਾਂ ਇੰਨੀ ਨਹੀਂ ਹੁੰਦੀ, ਬਸ ਪਿੱਛੋਂ ਪਿੱਛੋਂ ਜੇ ਹੁੰਦੀ ਆ, ਅਤੇ ਉਹਨੂੰ ਆਪਾਂ ਚੰਗੀ ਤਰ੍ਹਾਂ ਧੋ ਦਿੰਦੇ ਹਾਂ ਅਤੇ ਫਿਰ ਵਧੀਆ ਸੁੱਕ ਜਾਊਗੀ। ਅਤੇ ਬਸ ਫਿਰ ਆਪਣਾ ਇੱਧਰਲਾ ਜਿਹੜਾ ਕੰਮ ਧੰਦਾ ਉਹ ਹੋ ਜਾਊਗਾ ਖਤਮ। ਅਤੇ ਫਿਰ ਆਪਾਂ ਜਾ ਕੇ ਉੱਧਰ ਕੱਪੜਿਆਂ ਲੀੜਾ ਲੱਤਾ ਸਾਂਭਦੇ ਹਾਂ, ਜਾਣੀ ਕਿ ਕੱਪੜਿਆਂ ਦਾ ਕੰਮ ਜਿਹੜਾ ਆਪਣਾ ਧੋਣ ਵਾਲੇ ਆ ਉਹ ਧੋਣੇ ਆ, ਅਤੇ ਜਿਹੜੇ ਪਹਿਲਾਂ ਦੇ ਧੁੱਪੇ ਹੋਏ ਨੇ, ਗਿੱਲੇ ਨੇ, ਉਹ ਵੀ ਧੁੱਪ 'ਚ ਪਾਉਣੇ ਆ। ਅਤੇ ਲਓ ਜੀ, ਉਸ ਤੋਂ ਬਾਅਦ ਆਪਾਂ ਧਰਤਾ ਸੀ ਇੱਧਰ ਸਾਗ। ਆਪਣਾ ਸਾਰਾ ਸਾਫ਼ ਸਫਾਈਆਂ ਦਾ ਜਿਹੜਾ ਕੰਮ ਸੀਗਾ ਉਹ ਵੀ ਖਤਮ ਹੋ ਚੁੱਕਿਆ ਸੀ, ਕੱਪੜੇ ਵੀ ਧੋ ਲਏ ਸੀ। ਟਾਈਮ ਇੱਥੇ ਸੀਗਾ ਜੀ ਦੋ ਵਜੇ ਦਾ।
ਤੇ ਇੱਧਰ ਆਪਾਂ ਲਸਣ ਪਿਆਜ਼, ਸੌਰੀ ਪਿਆਜ਼ ਨਹੀਂ ਜੀ, ਲਸਣ ਤੇ ਹਰੀ ਮਿਰਚ, ਮੈਂ ਲਸਣ ਛਿੱਲਦੀ ਹਾਂ ਤੇ ਹਰੀ ਮਿਰਚ ਕੱਟੂੰਗੀ, ਕਿਉਂਕਿ ਲਸਣ ਤੇ ਹਰੀ ਮਿਰਚ ਆਪਾਂ ਪਹਿਲਾਂ ਪਾ ਦਿੰਦੇ ਹੁੰਦੇ ਹਾਂ ਸਾਗ ਦੇ ਵਿੱਚ, ਬਾਕੀ ਸਮਾਨ ਬਾਅਦ ਚ ਕੱਟਾਂਗੇ।
ਹੈਲੋ, ਹਾਂਜੀ, Sat Sri akal ji. ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ Noor Maan vlog ਦੇ ਵਿੱਚ। ਹੋਰ ਸੁਣਾਓ, ਕਿਵੇਂ ਹੋ ਸਾਰੇ? ਉਮੀਦ ਹੈ ਜੀ ਸਾਰੇ ਠੀਕ ਹੋਵੋਗੇ, ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ ਤੇ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਆਪਾਂ ਵੀ ਠੀਕ ਠਾਕ ਹਾਂ ਜੀ। ਤੇ ਲਓ ਜੀ, ਦਿਨ ਹੋ ਗਿਆ ਜੀ ਅੱਜ ਸੋਮਵਾਰ ਦਾ, ਤੇਰਾਂ ਤਰੀਕ ਆ। ਤੇ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰੇ ਹੀ ਭੈਣ ਭਰਾਵਾਂ ਨੂੰ ਲੋਹੜੀ ਤੇ ਮਾਘੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਜੀ ਇਸ ਤਿਉਹਾਰ ਸਾਰਿਆਂ ਲਈ ਖੁਸ਼ੀਆਂ ਭਰਿਆ ਲੈ ਕੇ ਆਵੇ, ਹਰ ਇੱਕ ਘਰ ਪਰਿਵਾਰ ਦੇ ਵਿੱਚ ਧੀ ਪੁੱਤ ਦੀ ਦਾਤ ਬਖਸ਼ਣ ਵਾਹਿਗੁਰੂ, ਤੇ ਸਾਰੇ ਹੀ ਭੈਣ ਭਰਾ ਹੀ ਖੁਸ਼ੀਆਂ ਭਰਿਆ ਤਿਉਹਾਰ ਹੋਵੇ ਸਾਰਿਆਂ ਲਈ, ਤੇ ਹਰ ਇੱਕ ਭੈਣ ਭਰਾ ਦੀ ਜੋੜੀ ਬਣਾ ਕੇ ਰੱਖੀ ਵਾਹਿਗੁਰੂ। ਹਰ ਇੱਕ ਘਰ ਪਰਿਵਾਰ ਦੇ ਵਿੱਚ ਧੀ ਵੀ ਤੇ ਪੁੱਤ ਵੀ ਦੋਹਾਂ ਦੀ ਦਾਤ ਬਖਸ਼ੀ। ਤੇ ਹਾਂਜੀ, ਚਲੋ ਜੀ, ਕਰਦੇ ਹਾਂ ਆਪਾਂ ਆਪਣੇ ਕੰਮ ਧੰਦੇ ਸ਼ੁਰੂ ਅਗਲੇ। ਤੇ ਵਲੌਗ ਤਾਂ ਆਪਾਂ ਪਹਿਲਾਂ ਸਵੇਰ ਦੇ ਟਾਈਮ ਤੋਂ ਸ਼ੁਰੂ ਕਰਤਾ ਸੀਗਾ, ਪਰ ਉਸ ਤੋਂ ਅੱਗੇ ਵਲੌਗ ਨਹੀਂ ਬਣਿਆ ਕਿਉਂਕਿ ਕੰਮ ਜ਼ਿਆਦਾ ਹੋ ਗਏ। ਇੱਕ ਸਾਗ ਸੁਗ ਧਰਨ ਲੱਗ ਗਈ ਮੈਂ, ਤੇ ਹੁਣ ਮੈਂ ਸਾਗ ਧਰ ਕੇ ਤੇ ਉਹਦੇ ਵਿੱਚ ਲਸਣ ਤੇ ਹਰੀ ਮਿਰਚ ਉਹ ਕੁੱਟ ਕੇ ਪਾਤਾ ਆਪਾਂ। ਤੇ ਚਿੱਬੜ ਅੱਜ ਮਿਲੇ ਨਹੀਂ, ਨਹੀਂ ਤਾਂ ਆਪਾਂ ਚਿੱਬੜ ਵੀ ਪਾਉਂਦੇ ਹੁੰਦੇ ਹਾਂ ਸਾਗ ਦੇ ਵਿੱਚ, ਤੇ ਚਿੱਬੜ ਅੱਜ ਮਿਲੇ ਨਹੀਂ ਹੈਗੇ। ਤੇ ਹੁਣ ਆਪਾਂ ਤੜਕਾ ਵਗੈਰਾ ਕੱਟਦੇ ਹਾਂ, ਨਾਲੇ ਤਾਂ ਨਾਲੇ ਬੈਠ ਕੇ ਚਾਹ ਪੀਂਦੇ ਹਾਂ। ਤੇ ਹੁਣ ਆਪਾਂ ਕਰਦੇ ਹਾਂ ਆਪਾਂ ਅਗਲੇ ਕੰਮ ਧੰਦੇ ਆਪਣੇ। ਤੇ ਹਾਂਜੀ, ਤੁਹਾਨੂੰ ਰਿਕੁਐਸਟ ਹੈ, ਜਿਸ ਤਰ੍ਹਾਂ ਤੁਸੀਂ ਮੇਰੀਆਂ ਪਹਿਲਾਂ ਵੀਡੀਓ ਨੂੰ ਸਪੋਰਟ ਕਰਦੇ ਹੋ, ਅੱਜ ਵਾਲੀ ਵੀਡੀਓ ਨੂੰ ਵੀ ਉਸੇ ਤਰ੍ਹਾਂ ਹੀ ਸਪੋਰਟ ਕਰਨੀ ਪਲੀਜ਼, ਠੀਕ ਆ। ਵਿੱਚੋਂ ਵਿੱਚੋਂ ਪਤਾ ਨਹੀਂ ਕੀ ਹੋ ਜਾਂਦਾ ਜੀ, ਮਿਸ ਹੋ ਜਾਂਦੇ ਆ, ਵਿੱਚੋਂ ਵਿਊ ਘੱਟ ਆਉਣ ਲੱਗ ਜਾਂਦੇ ਆ ਵੀਡੀਓ ਤੇ। ਤੇ ਪਲੀਜ਼ ਰਿਕੁਐਸਟ ਆ, ਵੱਧ ਤੋਂ ਵੱਧ ਚੈਨਲ ਨੂੰ ਸਪੋਰਟ ਕਰੋ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਚੈਨਲ ਨੂੰ। ਤੇ ਚਲੋ ਜੀ, ਕਰਦੇ ਹਾਂ ਆਪਾਂ ਆਪਣੇ ਕੰਮ ਧੰਦੇ ਸ਼ੁਰੂ। ਤੇ ਫਿਰ ਇੱਕ ਵਾਰੀ ਤੁਹਾਨੂੰ ਸਾਰਿਆਂ ਨੂੰ ਲੋਹੜੀ ਤੇ ਮਾਘੀ ਦੀਆਂ ਲੱਖ ਲੱਖ ਮੁਬਾਰਕਾਂ ਜੀ। ਤੇ ਤੇ ਅੱਜ ਤਾਂ ਵੈਸੇ ਘਰ ਘਰ ਹੀ ਸਾਗ ਧਰਿਆ ਜਾ ਰਿਹਾ ਹੋਣਾ, ਸਾਰੀਆਂ ਭੈਣਾਂ ਨੇ ਅੱਜ ਸਾਗ ਧਰਿਆ ਹੋਣਾ। ਤੇ ਕਿਹੜੀਆਂ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿਹੜੀਆਂ ਭੈਣਾਂ ਨੇ ਆਪ ਸਾਗ ਧਰਿਆ ਤੇ ਕਿਹੜੀਆਂ ਭੈਣਾਂ ਦੀਆਂ ਮਾਵਾਂ ਨੇ, ਹੈ ਨਾ, ਸਾਗ ਧਰਿਆ, ਯਾਨੀ ਕਿ ਤੁਹਾਡੀ ਮਾਤਾ ਨੇ, ਯਾਨੀ ਕਿ ਸੱਸ ਨੇ, ਹੈ ਨਾ, ਸਾਗ ਧਰਿਆ। ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੁਸੀਂ ਵੀ ਕਿਹੜੀਆਂ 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 ਭੈਣਾਂ ਕਰਮ ਵਾਲੀਆਂ ਜਿਨ੍ਹਾਂ ਦੀਆਂ ਸੱਸਾਂ, ਹੈ ਨਾ, ਜਾਣੀ ਕਿ ਨਾਲ ਸਪੋਰਟ ਕਰਦੀਆਂ। ਤੇ ਅੱਜ ਮੈਂ ਵੀ ਆਪਣੀ ਸੱਸ ਨੂੰ ਬਹੁਤ ਮਿਸ ਕਰਦੀ ਹਾਂ। ਮੈਂ ਤਾਂ ਵੈਸੇ ਵੈਸੇ ਵੀ ਬਹੁਤ ਮਿਸ ਕਰਦੀ ਹਾਂ, ਜਦੋਂ ਕੋਈ ਵੀ ਫੰਕਸ਼ਨ ਹੁੰਦਾ ਜਾਂ ਕੋਈ ਜਾਂ ਕਿਤੇ ਜਾਣਾ ਆਉਣਾ ਹੁੰਦਾ ਜਾਂ ਕੋਈ ਵੀ, ਹੈ ਨਾ, ਮੈਨੂੰ ਬਸ ਮਹਿਸੂਸ ਹੁੰਦਾ ਹੈ ਨਾ ਵੀ ਹਰ ਟਾਈਮ ਹੀ ਮੈਨੂੰ ਤਾਂ ਕਮੀ ਮਹਿਸੂਸ ਹੁੰਦੀ ਹੈ।
ਤੇ ਤੁਸੀਂ ਵੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਸਾਰੀਆਂ ਭੈਣਾਂ ਵੀ ਕਿਹੜੀਆਂ ਭੈਣਾਂ ਨੇ ਸਾਗ ਆਪ ਧਰਿਆ ਤੇ ਕਿਹੜੀਆਂ ਭੈਣਾਂ ਨੇ ਆਪਦੀ ਮਾਤਾ ਦੀ ਹੈਲਪ ਲਈ ਆ, ਜ਼ਰੂਰ ਦੱਸਿਓ ਕਮੈਂਟ ਕਰਕੇ, ਠੀਕ ਹੈ ਜੀ। ਤੇ ਆਪਾਂ ਤਾਂ ਸਾਗ ਆਪ ਹੀ ਧਰਦੇ ਹੁੰਦੇ ਆ, ਤੁਹਾਨੂੰ ਪਤਾ ਹੀ ਹੈ ਜੀ, ਹਨਾ। ਤੇ ਚਲੋ ਜੀ, ਹੁਣ ਆਪਾਂ ਸਾਗ ਦਾ ਨਾਲੇ ਤੇ ਤੜਕਾ ਕੱਟਦੇ ਹਾਂ ਬਾਅਦ ਚੁੱਲ੍ਹੇ ਮੂਹਰੇ ਬੈਠ ਕੇ, ਨਾਲੇ ਪੀਂਦੇ ਹਾਂ ਆਪਾਂ ਚਾਹ। ਤੇ ਚੱਲਦੇ ਹਾਂ ਜੀ ਹੁਣ ਆਪਾਂ ਚੌਂਕੇ 'ਚ। ਤੇ ਚਲੋ ਜੀ, ਕਰਦੇ ਹਾਂ ਆਪਾਂ ਆਪਣੇ ਕੰਮ ਧੰਦੇ। ਤੇ ਤੁਹਾਨੂੰ ਰਿਕੁਐਸਟ, ਅੱਜ ਦੀ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਜੀ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਠੀਕ ਹੈ ਜੀ। ਕਰਦੇ ਹਾਂ ਹੁਣ ਆਪਾਂ ਆਪਣੇ ਕੰਮ ਧੰਦੇ ਸ਼ੁਰੂ।
ਹਾਂਜੀ, ਲਓ ਜੀ, ਆਪਾਂ ਹੁਣ ਚਾਹ ਪੀ ਕੇ ਤੇ ਇੱਥੇ ਨਾਲੇ ਤਾਂ ਚੁੱਲ੍ਹੇ ਮੂਹਰੇ ਨਾਲੇ ਤਾਂ ਅੱਗ ਹੈ ਨਾ ਸੇਕ ਲਾਂਗੇ। ਕਾਫੀ ਦਿਨਾਂ ਬਾਅਦ, ਬਹੁਤ ਦਿਨਾਂ ਬਾਅਦ, ਮੈਨੂੰ ਲੱਗਦਾ ਮਹੀਨੇ ਵਾਂਗ ਪੰਦਰਾਂ ਵੀਹ ਦਿਨ ਤੱਕ ਹੋ ਗਏ ਆ ਜੀ ਚੁੱਲ੍ਹੇ ਦੇ ਵਿੱਚ ਅੱਗ ਨਹੀਂ ਮਚਾਈ, ਹੈ ਨਾ, ਕਿਉਂਕਿ ਠੰਡ ਦਾ ਮੌਸਮ ਐਵੇਂ ਦਾ ਹੋ ਗਿਆ ਕਰਕੇ ਵੀ ਜਾਣੀ ਕਿ ਧੁੱਪ ਨਹੀਂ ਨਿਕਲ ਰਹੀ ਸੀਗੀ, ਧੁੰਦਾਂ ਡਿੱਗਦੀਆਂ ਸੀਗੀਆਂ ਅਤੇ ਉਹਦੇ ਕਰਕੇ ਚੁੱਲ੍ਹੇ 'ਚ ਅੱਗ ਹੀ ਨਹੀਂ ਮਚਾਈ। ਅਤੇ ਅੱਜ ਪੰਦਰਾਂ ਵੀਹਾਂ ਦਿਨਾਂ ਬਾਅਦ ਜਾ ਕੇ ਚੁੱਲ੍ਹੇ 'ਚ ਅੱਗ ਪਾਈ ਆ, ਹੈ ਨਾ। ਅਤੇ ਸੱਚੀਓ ਬੜਾ ਮਜ਼ਾ ਹੁੰਦਾ, ਜਾਣੀ ਕਿ ਚੁੱਲ੍ਹੇ ਮੂਹਰੇ ਬੈਠ ਕੇ ਕੰਮ ਕਰਨਾ ਸੱਚੀਓ ਬਹੁਤ ਵਧੀਆ ਲੱਗਦਾ ਮੈਨੂੰ। ਅਤੇ ਅੱਜ ਹੁਣ ਆਪਾਂ ਇੱਥੇ ਧਰਿਆ ਸਾਗ ਅਤੇ ਨਾਲੇ ਆਪਾਂ ਕੋਲੇ ਬੈਠ ਕੇ ਅੱਗ ਸੇਕ ਲੈਂਦੇ ਹਾਂ, ਹੈ ਨਾ। ਅਤੇ ਅੱਜ ਸੱਚੀਓ ਮੈਂ ਵੀ ਜਾਣੀ ਕਿ ਨਾ ਮੈਂ ਕੋਟੀ ਵੀ ਨਹੀਂ ਪਾਈ, ਜਾਣੀ ਕਿ ਸਵੇਰ ਦਾ ਚਲੋ ਹੈ ਨਾ ਕੰਮ ਧੰਦਾ ਨਿਬੇੜ ਕੇ ਅਤੇ ਉਸ ਤੋਂ ਬਾਅਦ ਫਿਰ ਮੈਂ ਨਹਾ ਕੇ ਅਤੇ ਬਸ ਮੈਂ ਬਾਅਦ 'ਚ ਸਾਗ ਧਰਨ ਲੱਗ ਗਈ, ਕਿਉਂਕਿ ਸਾਗ ਮੈਂ ਧੋ ਧੂ ਕੇ ਰੱਖ ਕੇ ਅਤੇ ਉਸ ਤੋਂ ਬਾਅਦ ਫਿਰ ਮੈਂ ਨਹਾਉਣ ਚਲੀ ਗਈ। ਅਤੇ ਨਹਾ ਕੇ ਅਤੇ ਉਸ ਤੋਂ ਬਾਅਦ ਮੈਂ ਬਸ ਸਿੱਧਾ ਆ ਕੇ ਜਾਣੀ ਕਿ ਸਾਗ ਧਰਨ ਲੱਗ ਗਈ, ਕਿਉਂਕਿ ਮੈਂ ਕਿਹਾ ਵੀ ਮੈਂ ਲੇਟ ਨਾ ਹੋ ਜਾਂ। ਅਤੇ ਮੈਂ ਕੋਟੀ ਨਹੀਂ ਪਾਈ, ਨਹੀਂ ਤਾਂ ਜਦੀ ਮੈਂ ਕੋਟੀ ਲਾਉਂਦੀ ਨਹੀਂ ਗੀ, ਚਾਹੇ ਕਿੰਨੀ ਮਰਜ਼ੀ ਵੀ ਤੇਜ਼ ਧੁੱਪ ਹੋਵੇ। ਨਾਲੇ ਸਾਡੇ ਬਹੁਤ ਤੇਜ਼ ਧੁੱਪ ਲੱਗਦੀ ਹੈ ਵਿਹੜੇ ਦੇ ਵਿੱਚ, ਕਰੜੀ ਧੁੱਪ ਹੁੰਦੀ ਹੈ ਜਾਣੀ ਕਿ ਹੈ ਨਾ ਆਪਣੇ ਇੰਨੀ, ਅਤੇ ਫਿਰ ਵੀ ਮੈਂ ਕੋਟੀ ਕਦੇ ਲਾਈ ਨਹੀਂ, ਪਰ ਅੱਜ ਚੁੱਲ੍ਹੇ ਦੇ ਮੂਹਰੇ ਬੈਠ ਕੇ ਕੰਮ ਕਰ ਰਹੀ ਹਾਂ। ਅੱਜ ਮੈਂ ਕੋਟੀ ਪਾਈ ਨਹੀਂ, ਸ਼ਾਮ ਤੱਕ ਇਸ ਤਰ੍ਹਾਂ ਹੀ ਤੁਰੀ ਫਿਰਦੀ ਹਾਂ ਨਾ। ਅਤੇ ਇੰਨਾ ਫਰਕ ਆ ਦੇਖ ਲਓ, ਹੈ ਨਾ। ਸੱਚੇ ਚੁੱਲ੍ਹੇ ਮੂਹਰੇ ਬੈਠ ਕੇ ਕੰਮ ਕਰਨਾ ਵਧੀਆ ਲੱਗਦਾ। ਅਤੇ ਬਸ ਥੋੜ੍ਹੀ ਜਿਹੀ ਉਦੋਂ ਬਾਲਣ ਦੀ ਪ੍ਰੋਬਲਮ ਆ ਗਈ ਸੀ, ਕਿਉਂਕਿ ਮੀਂਹ ਮੂੰਹ ਪੈਣ ਲੱਗ ਗਿਆ ਕਰਕੇ ਅਤੇ ਇੱਕ ਮੌਸਮ ਉਵੇਂ ਦਾ ਹੋ ਗਿਆ, ਸੁੱਕ ਫਿਰ ਐਂ ਹੋ ਗਿਆ ਵੀ ਹੈ ਨਾ ਪਾਣੀ ਪੂਣੀ ਗਰਮ ਕਰ ਲੈਂਦੇ ਸੀਗੇ। ਅਤੇ ਚਲ ਅੱਜ ਆਪਾਂ ਚੁੱਲ੍ਹੇ 'ਚ ਅੱਗ ਮਚਾਈ ਆ, ਅਤੇ ਹੁਣ ਜੇ ਇਸ ਤਰ੍ਹਾਂ ਜਿਵੇਂ ਹੁਣ ਧੁੱਪਾਂ ਲੱਗਣ ਲੱਗ ਗਈਆਂ ਤਾਂ ਫਿਰ ਆਪਾਂ ਹੁਣ ਜ਼ਿਆਦਾਤਰ ਚੁੱਲ੍ਹੇ 'ਤੇ ਹੀ ਰੋਟੀ ਸਬਜ਼ੀ ਬਣਾਇਆ ਕਰਾਂਗੇ। ਅਤੇ ਹੁਣ ਆਪਾਂ ਇੱਥੇ ਨਾਲੇ ਤਾਂ ਚਲੋ ਹੈ ਨਾ ਅੱਗ ਠੁੱਕਰੀ ਜਾਵਾਂਗੇ, ਨਾਲੋਂ ਨਾਲ ਗਾਂਹ ਕਰੀ ਜਾਵਾਂਗੇ, ਅਤੇ ਨਾਲੇ ਆਪਾਂ ਇੱਥੇ ਬੈਠ ਕੇ ਤੜਕਾ ਕੱਟ ਲੈਂਦੇ ਹਾਂ ਅਤੇ ਚਾਹ ਆਪਾਂ ਪੀ ਲਈ ਆ। ਹੁਣ ਆਪਾਂ ਇੱਥੇ ਤੜਕਾ ਕੱਟ ਲੈਂਦੇ ਹਾਂ, ਕਿਉਂਕਿ ਸਾਗ ਦੇ ਵਿੱਚ ਲਸਣ ਅਤੇ ਹਰੀ ਮਿਰਚ ਉਹ ਮੈਂ ਪਹਿਲਾਂ ਪਾਤੀ ਸੀ, ਬਾਕੀ ਵੈਸੇ ਚਿੱਬੜ ਵੀ ਪਾਉਣੀ ਹੁੰਦੀ ਹਾਂ ਮੈਂ, ਚਿੱਬੜਾਂ ਦੇ ਨਾਲ ਸਾਗ ਬਹੁਤ ਵਧੀਆ ਲੱਗਦਾ।
ਅਤੇ ਇੱਧਰ ਇਹ ਅਰਸ਼ਨੂਰ ਨੇ ਬਣਾ ਰੱਖਿਆ ਸੀਗਾ ਜੀ ਆਪਣਾ ਘਰ, ਉਹ ਵਿੱਚੋਂ ਕੱਢ ਲੈਂਦਾ ਛੋਟੇ ਕੁਟਕੇ ਜਿਹੇ ਅਤੇ ਉਹਨੇ ਵਿੱਚ ਘਰ ਬਣਾ ਰੱਖਿਆ ਸੀ ਆਪਦਾ। ਅਤੇ ਮੈਂ ਉਹ ਪਿੱਛੇ ਕਰਕੇ ਲਾਤੀਆਂ ਲੱਕੜਾਂ, ਕਿਉਂਕਿ ਮੈਂ ਤੜਕਾ ਵਗੈਰਾ ਕੱਟ ਲਿਆ ਸਾਰਾ ਅਤੇ ਤੜਕਾ ਕੱਟ ਕੇ ਮੈਂ ਰੱਖਤਾ ਅੰਦਰ। ਮੈਂ ਸਾਗ ਨੂੰ ਤੜਕਾ ਬਾਅਦ 'ਚ ਵੀ ਲਾਉਂਗੀ, ਇੱਥੇ ਹੀ ਭੁੰਨ ਲੂੰਗੀ, ਦੇਖੂੰਗੀ ਜਾਂ ਗੈਸ 'ਤੇ ਭੁੰਨ ਦੂੰਗੀ। ਅਤੇ ਸਭ ਤੋਂ ਪਹਿਲਾਂ ਤਾਂ ਕਰਦੇ ਹਾਂ ਸਫਾਈ, ਕਿਉਂਕਿ ਜਦੋਂ ਆਪਾਂ ਸਾਗ ਧਰ ਕੇ ਹਟਦੇ ਹਾਂ ਨਾ, ਉਸ ਤੋਂ ਬਾਅਦ ਚੌਂਤਰੇ ਦੇ ਵਿੱਚ ਖਲਾਰਾ ਬਹੁਤ ਜ਼ਿਆਦਾ ਹੋ ਜਾਂਦਾ, ਫਿਰ ਦੇਖ ਦੇਖ ਕੇ ਚਿੱਤ ਕਾਹਲਾ ਪਈ ਜਾਂਦਾ। ਹੁਣ ਆਪਾਂ ਸਭ ਤੋਂ ਪਹਿਲਾਂ ਤਾਂ ਇੱਥੋਂ ਸਫਾਈ ਕਰਦੇ ਹਾਂ। ਇੱਕ ਮੈਂ ਵਿੱਚ ਬਰੀਕ ਇਹ ਵਾਲੀਆਂ ਅੱਗ ਮਚਾਉਣ ਵਾਸਤੇ ਲੈ ਆਂਦੀਆਂ ਸੀਗੀਆਂ ਛਟੀਆਂ ਜਿਹੀਆਂ, ਛਟੀਆਂ ਨਹੀਂ ਯਾਨੀ ਕਿ ਕੀ ਹੁਣ, ਹਾਂਜੀ ਛਟੀਆਂ ਹੀ ਹੋ ਗਈਆਂ ਯਾਨੀ ਕਿ ਇਹ, ਅਤੇ ਯਾਨੀ ਕਿ ਉਵੇਂ ਛਟੀਆਂ ਨਹੀਂ ਜਿਵੇਂ ਕਪਾਹ ਨਰਮੇ ਵਾਲੀਆਂ ਛਟੀਆਂ ਨਹੀਂ ਹੈਗੀਆਂ, ਵੀ ਇਹ ਹੋ ਗਈਆਂ ਜੀ ਸ਼ਮਕਾਂ ਜਿਹੀਆਂ ਜਿਵੇਂ ਬਰੀਕ ਜਾਮਣ ਅਤੇ ਡੇਕ ਦੀਆਂ, ਨਿੰਮ ਦੀਆਂ ਯਾਨੀ ਕਿ ਖੇਤੋਂ ਲਿਆਂਦੀਆਂ ਸੀ, ਉਹ ਵਾਲੀਆਂ ਸ਼ਮਕਾਂ ਜਿਹੀਆਂ ਹੋ ਗਈਆਂ। ਅਤੇ ਹੁਣ ਇਹਨਾਂ ਨੇ ਜ਼ਿਆਦਾ ਪਾਤਾ ਖਲਾਰਾ। ਅਤੇ ਇਹ ਆਪਾਂ ਇੱਥੋਂ ਹੁਣ ਪਹਿਲਾਂ ਸਾਰਾ ਚੌਂਤਰਾ ਸੁੰਬਰ ਕੇ ਅਤੇ ਚੱਕ ਦਿੰਦੇ ਹਾਂ, ਇੱਥੋਂ ਕਰ ਲੈਂਦੇ ਹਾਂ ਸਾਫ਼, ਕਿਉਂਕਿ ਫਿਰ ਮੈਨੂੰ ਤਾਂ ਉਹਨਾਂ ਟਾਈਮ ਐਂ ਘਬਰਾਹਟ ਜਿਹੀ ਹੋਈ ਜਾਂਦੀ ਰਹਿੰਦੀ ਆ ਵੀ ਖਲਾਰਾ ਜਿਹਾ ਪਿਆ ਹੈ ਨਾ, ਅਤੇ ਬੈਠੇ ਵੀ ਕੋਲੇ ਚੌਂਤਰੇ 'ਚ ਬੈਠੇ ਵੀ ਆਪਾਂ ਹੈ ਨਾ ਬੁਰੇ ਲੱਗਦੇ ਹਾਂ, ਵੀ ਜੇ ਕੋਈ ਆ ਜੇ ਤਾਂ ਅਗਲਾ ਕੀ ਕਹੇ ਆਪਾਂ ਨੂੰ ਹੈ ਨਾ। ਅਤੇ ਲਓ ਜੀ ਆਪਾਂ ਜਿਹੜੇ ਪੱਤੇ ਪੁੱਤੇ ਸੀ ਅਤੇ ਬਰੀਕ ਟਾਹਣੀਆਂ ਜਿਹੀਆਂ ਸੀ ਆਪਾਂ ਗੱਡੇ ਤੋੜੇ 'ਚ ਪਾ ਸਿੱਟਤੀਆਂ, ਅਤੇ ਬਾਕੀ ਇੱਥੋਂ ਢੇਰੀ ਚੱਕ ਦਿੰਦੇ ਹਾਂ ਹੁਣ ਸੁੰਬਰ ਕੇ। ਇੱਥੋਂ ਚੰਗੀ ਤਰ੍ਹਾਂ ਆਪਾਂ ਕਰ ਦਿੰਦੇ ਹਾਂ ਸਾਰਾ ਸਾਫ਼। ਵੈਸੇ ਤਾਂ ਸਾਫ਼ ਹੋ ਹੀ ਗਿਆ, ਬਸ ਜਿਹੜਾ ਥੋੜ੍ਹਾ ਬਹੁਤਾ ਰਹਿ ਗਿਆ ਉਹ ਆਪਾਂ ਇੱਧਰ ਨੂੰ ਝਾੜੂ ਲਗਾ ਕੇ ਚੱਕ ਦਾਂਗੇ। ਅਤੇ ਲਓ ਜੀ ਆਪਾਂ ਝਾੜੂ ਵਗੈਰਾ ਲਗਾ ਕੇ ਢੇਰੀ ਚੱਕ ਕੇ, ਅਤੇ ਉਸ ਤੋਂ ਬਾਅਦ ਮੈਂ ਇੱਥੇ ਲਿਆਈ ਸੀ ਬੱਠਲ ਦੇ ਵਿੱਚ ਪਾਣੀ, ਕਿਉਂਕਿ ਮੈਂ ਪਤੀਲੇ ਨੂੰ ਕਰਦੀ ਹੁੰਦੀ ਹਾਂ ਸਾਫ਼ ਬਾਅਦ ਵਿੱਚ। ਹੁਣ ਮੈਂ ਪਤੀਲੇ ਨੂੰ ਸਾਫ਼ ਕਰੂੰਗੀ, ਕਿਉਂਕਿ ਇਸ ਤਰ੍ਹਾਂ ਜ਼ਿਆਦਾ ਪਤੀਲਾ ਕਾਲਾ ਅਤੇ ਫਿਰ ਹੈ ਨਾ ਬੁਰਾ ਜਿਹਾ ਲੱਗਦਾ। ਹੁਣ ਆਪਾਂ ਇਹਨੂੰ ਇੱਕ ਵਾਰੀ ਚੰਗੀ ਤਰ੍ਹਾਂ ਸਾਫ਼ ਕਰ ਦਿੰਦੇ ਹਾਂ। ਵੈਸੇ ਮੈਂ ਦੇਖਿਆ ਸੀ ਕਾਫੀ ਭੈਣਾਂ ਨਾ ਵੀ ਜਿਵੇਂ ਉਹ ਕਰ ਦਿੰਦੀਆਂ ਹੈਗੀਆਂ, ਲਿਫਾਫਾ ਚੜ੍ਹਾ ਦਿੰਦੀਆਂ ਉੱਪਰ ਸਰ੍ਹੋਂ ਦਾ ਤੇਲ ਲਾ ਕੇ, ਪਰ ਮੈਂ ਤਾਂ ਕਦੇ ਨਹੀਂ ਚੜ੍ਹਾਇਆ। ਮੈਨੂੰ ਤਾਂ ਹੀ ਹੁੰਦਾ ਵੀ ਕਿਤੇ ਉੱਪਰ ਹੈ ਨਾ ਪਿਘਲ ਕੇ ਲੱਗ ਗਿਆ ਪਤੀਲੇ ਦੇ ਨਾਲ ਹੀ ਚੁੰਬੜ ਗਿਆ ਲਿਫਾਫਾ, ਤਾਂ ਫਿਰ ਔਖਾ ਹੋ ਜਾਊਗਾ। ਅਤੇ ਤਾਂ ਕਰਕੇ ਮੈਂ ਤਾਂ ਵੈਸੇ ਕਦੇ ਨਹੀਂ ਲਾਇਆ, ਅਤੇ ਮਿੱਟੀ ਵਗੈਰਾ ਵੀ ਨਹੀਂ ਲਾਈ ਹੈਗੀ ਅੱਜ ਮੈਂ ਮੈਂ ਕਹਾਂ, ਅਤੇ ਮੈਂ ਇਸ ਤਰ੍ਹਾਂ ਹੀ ਸਾਫ਼ ਕਰ ਦਿੰਦੀ ਹੁੰਦੀ ਹਾਂ। ਹੁਣ ਜਿਵੇਂ ਜ਼ਿਆਦਾ ਕਾਲਸ ਸੀ ਉਸ ਤਰ੍ਹਾਂ ਜ਼ਿਆਦਾ ਉਹ ਪਤੀਲਾ ਲੱਗ ਰਿਹਾ ਸੀਗਾ, ਗੰਦਾ ਜਿਹਾ ਲੱਗ ਰਿਹਾ ਸੀਗਾ। ਹੁਣ ਆਪਾਂ ਚੰਗੀ ਤਰ੍ਹਾਂ ਇਹਨੂੰ ਸਾਫ਼ ਕਰ ਦਿੰਦੇ ਹਾਂ। ਚਲੋ ਜਿਹੜੀ ਜ਼ਿਆਦਾ ਉਹ ਆ ਤਾਂ ਉਹ ਤਾਂ ਨਹੀਂ ਲਹਿਣੀ ਹੈਗੀ, ਅਤੇ ਆਪਾਂ ਚੰਗੀ ਤਰ੍ਹਾਂ ਕਰ ਦਿੰਦੇ ਹਾਂ ਪਤੀਲਾ ਸਾਫ਼। ਅਤੇ ਪਤੀਲਾ ਵੀ ਸਾਫ਼ ਕਰਤਾ ਅਤੇ ਚੌਂਤਰਾ ਵੀ ਸਾਫ਼ ਹੋ ਗਿਆ। ਹੁਣ ਦੇਖੋ ਕਿੰਨਾ ਵਧੀਆ ਲੱਗਦਾ। ਹੁਣ ਆਪਾਂ ਇੱਥੇ ਬੈਠ ਕੇ ਅੱਗ ਸੇਕ ਲਾਂਗੇ ਦੋ ਮਿੰਟ, ਆਪਣੇ ਕੋਲੇ ਟਾਈਮ ਹੈਗਾ। ਅਤੇ ਸਾਗ ਆਪਣਾ ਇੱਧਰ ਰਿੱਝ ਰਿਹਾ, ਤੜਕਾ ਵਗੈਰਾ ਵੀ ਆਪਾਂ ਕੱਟ ਕੇ ਰੱਖ ਲਿਆ। ਅਤੇ ਲਓ ਜੀ ਉਸ ਤੋਂ ਬਾਅਦ ਇੱਥੇ ਟਾਈਮ ਜਿਹੜਾ ਹੋ ਗਿਆ ਸਵਾ ਪੰਜ ਦਾ ਟਾਈਮ ਆ।
ਤੇ ਆਪਾਂ ਧਾਰਾਂ ਵਗੈਰਾ ਕੱਢ ਕੇ ਆ ਗਏ ਸੀਗੇ ਤੇ ਪਾਣੀ ਪੂਣੀ ਪਿਆ ਲਿਆ ਸੀਗਾ ਮੱਝਾਂ ਨੂੰ। ਬਸ ਮੱਝਾਂ ਥੱਲੇ ਰਹਿ ਗਈ ਸੁੱਕ ਪਾਉਣ ਵਾਲੀ, ਸੁੱਕ ਪਾ ਕੇ ਤੇ ਬਸ ਪੱਲੜ ਛੱਡਣ ਵਾਲੇ ਰਹਿ ਗਏ। ਤੇ ਹੁਣ ਮੈਂ ਆਖਿਆ ਵੀ ਇੱਥੇ ਨਾ ਮੇਰੇ ਕੋਲੇ ਸੀਗੀ ਮਲਾਈ ਜਿਹੜੀ, ਤੇ ਮੈਂ ਕਿਹਾ ਚਲੋ ਵੀ ਸੱਜਰੀ ਮੱਖਣੀ ਬਣਾ ਲੈਂਦੇ ਹਾਂ। ਤੇ ਮੈਂ ਇਹਦੇ ਤੋਂ ਮੱਖਣੀ ਜਿਹੜੀ ਉਹ ਬਣਾ ਲਈ ਸੀ ਹੱਥ ਦੇ ਨਾਲ ਹੀ, ਤੇ ਹੁਣ ਮੈਂ ਇਹਦੇ ਚੋਂ ਕੱਢ ਲੈਂਦੀ ਹਾਂ। ਤੇ ਬਾਕੀ ਜਿਹੜਾ ਇਹ ਰਹਿ ਗਿਆ ਦੁੱਧ, ਚੱਲ ਅਸੀਂ ਇਹਦੇ ਤੋਂ ਪਨੀਰ ਬਣਾਵਾਂਗੇ, ਪਰ ਉਹ ਕੱਲ੍ਹ ਨੂੰ ਬਣਾਵਾਂਗੇ। ਹੁਣ ਮੈਂ ਇਸ ਤਰ੍ਹਾਂ ਹੀ ਰੱਖ ਦੂੰਗੀ ਕਿਉਂਕਿ ਹੁਣ ਮੇਰੇ ਕੋਲ ਪਨੀਰ ਬਣਾਉਣ ਦਾ ਟਾਈਮ ਨਹੀਂ।
ਹਾਂਜੀ, ਕਿਉਂਕਿ ਜੇ ਮੈਂ ਹੁਣ ਪਨੀਰ ਵਗੈਰਾ ਬਣਾਉਣ ਲੱਗ ਗਈ ਫਿਰ ਮੈਨੂੰ ਕਾਫੀ ਟਾਈਮ ਲੱਗ ਜਾਣਾ, ਅਤੇ ਮੈਂ ਪਹਿਲਾਂ ਹੀ ਵੈਸੇ ਹੀ ਹੈ ਨਾ ਫਿਰ ਲੇਟ ਆ ਥੋੜ੍ਹਾ ਜਿਹਾ। ਅਤੇ ਹਜੇ ਮੈਂ ਸਾਗ ਨੂੰ ਘੋਟਣਾ ਹੈ। ਹੁਣ ਬਸ ਸਾਗ ਤਾਂ ਵੈਸੇ ਰਿੱਝਿਆਂ ਵਰਗਾ ਹੀ ਹੈ, ਅਤੇ ਥੋੜ੍ਹਾ ਜਿਹਾ ਪਾਣੀ ਸੀ, ਮੈਨੂੰ ਆਏਂ ਸੀਗਾ ਪਾਣੀ ਉਹ ਵੀ ਸੁੱਕ ਜੇ, ਅਤੇ ਤਾਂ ਹੀ ਮੈਂ ਉੱਪਰੋਂ ਢੱਕਣ ਵੀ ਉਤਾਰਤਾ ਸੀਗਾ। ਮੈਂ ਕਿਹਾ ਚੱਲ ਪਾਣੀ ਸੁੱਕ ਜੇ, ਫਿਰ ਵਧੀਆ ਸੋਹਣਾ ਘੋਟਿਆ ਜਾਂਦਾ। ਅਤੇ ਹੁਣ ਆਪਾਂ ਬਸ ਮੱਖਣੀ ਕੱਢ ਕੇ ਅਤੇ ਫਿਰ ਸਾਗ ਨੂੰ ਘੋਟਦੇ ਹਾਂ। ਤੜਕਾ ਵਗੈਰਾ ਵੀ ਹਲੇ ਭੁੰਨਣਾ ਮੈਂ, ਕਾਫੀ ਮੇਰੇ ਕੰਮ ਪਏ ਨੇ। ਅਤੇ ਰੋਟੀ ਆਪਾਂ ਬਣਾਵਾਂਗੇ ਜੀ ਮੱਕੀ ਦੀ, ਅਤੇ ਬਾਕੀ ਆਪਾਂ ਇਹਨੂੰ ਆਲਣ ਜਿਹੜਾ ਪਾਉਂਦੇ ਹੁੰਦੇ ਸਾਗ ਦੇ ਵਿੱਚ, ਉਹ ਵੀ ਮੱਕੀ ਦੇ ਆਟੇ ਦਾ ਹੀ ਪਾਵਾਂਗੇ। ਅਤੇ ਚਲੋ ਜੀ, ਹੁਣ ਆਪਾਂ ਅੱਜ ਦੀ ਵੀਡੀਓ ਦਾ ਕਰਦੇ ਹਾਂ ਜੀ ਐਂਡ ਇੱਥੇ। ਇਸ ਤੋਂ ਅਗਲੇ ਜਿਹੜੇ ਕੰਮ ਧੰਦੇ ਹੋਣਗੇ ਜੀ, ਉਹ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਕੱਲ੍ਹ ਵਾਲੇ ਵਲੋਗ ਦੇ ਵਿੱਚ। ਅਤੇ ਮਿਲਦੇ ਹਾਂ ਜੀ ਫਿਰ ਤੁਹਾਨੂੰ ਆਪਾਂ ਕੱਲ੍ਹ ਵਾਲੇ ਨਵੇਂ ਵਲੋਗ ਦੇ ਵਿੱਚ। ਅਤੇ ਅੱਜ ਦਾ ਵਲੋਗ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਾ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇ ਚੰਗਾ ਲੱਗਾ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ, ਅਤੇ ਬਾਕੀ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਤੁਹਾਨੂੰ ਨੈਕਸਟ ਵਲੋਗ ਦੇ ਨਾਲ। ਤਦ ਤੱਕ ਲਈ Sat Sri akal ji. ਹੱਸਦੇ ਰਹੋ, ਵਸਦੇ ਰਹੋ, ਖੁਸ਼ ਰਹੋ, ਤੰਦਰੁਸਤ ਰਹੋ। Bye bye.